ਮਹਾਰਾਣੀ ਸਾਹਿਬਾ, ਇੱਥੇ ਸਰਹੰਦ ਵਾਲਾ ਪੁਲ ਵੀ ਸ਼ੁਰੂ ਹੋ ਗਿਆ ਔਰ ਇੱਕ ਧਰਮਸ਼ਾਲਾ ਜਿਹਦੇ ਵਾਸਤੇ ਤੁਸੀਂ 10 ਲੱਖ ਰੁਪਏ ਦਿੱਤੇ ਸੀ, ਉਹਦਾ ਵੀ ਲੈਂਟਰ ਪੈ ਗਿਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਜਗਦੀਸ਼ ਕੁਮਾਰ ਜੀ ਜੱਗਾ, ਸਾਡੇ ਹਰਮਨ ਪਿਆਰੇ ਆਗੂ, ਅੱਜ ਦੇ ਮੁੱਖ ਮਹਿਮਾਨ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਮੰਚ ਤੇ ਲੈ ਕੇ ਆਣਗੇ। ਮੈਂ ਬੇਨਤੀ ਕਰਦਾ ਹਾਂ ਸਾਡੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਡਾਕਟਰ ਨੰਦ ਲਾਲ ਜੀ ਨੂੰ, ਉਹ
ਹਲਕਾ ਜਿਤਾ ਦਿਓ, ਮੈਂ ਜ਼ਿੰਮੇਵਾਰੀ ਲੈਂਦਾ ਮਹਾਰਾਣੀ ਸਾਹਿਬ ਦੀ ਵੀ ਸਭ ਤੋਂ ਜਿਹੜਾ ਪਹਿਲਾ ਕੰਮ ਹੋਏਗਾ, ਉਹ ਸਾਡੇ ਰਾਜਪੁਰੇ 'ਚ ਇੰਡਸਟਰੀ ਆਏਗੀ। ਤੇ ਮੈਂ ਮਹਾਰਾਣੀ ਸਾਹਿਬ ਨੂੰ ਹਮੇਸ਼ਾ ਕਹਿੰਦਾ ਸੀ, ਮੈਂ ਇਹ ਵਾਅਦਾ ਕਰ ਰਿਹਾ। ਮਹਾਰਾਣੀ ਸਾਹਿਬ ਕਹਿੰਦੇ ਵੀ ਦੇਖੋ, ਸਰਕਾਰ ਜਿਹੜੀ ਅਗਲੀ ਹੈ, ਉਹ ਬੀਜੇਪੀ ਦੀ ਆਣੀ ਹੈ ਤੇ ਮਾਨਯੋਗ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਬਣਨਾ। ਮੈਂ ਪੂਰਾ ਪ੍ਰਯਾਸ ਕਰੂੰਗੀ, ਮੈਂ ਇਹ ਕਹਿ ਸਕਦੀ ਹਾਂ ਵੀ ਪੂਰਾ ਲੈ ਕੇ ਆਉਂਗੀ, ਮੈਂ ਹਾਰਾਂ ਜਾਂ ਜਿੱਤਾਂ, ਕਹਿੰਦੇ ਮੈਂ ਲੈ ਕੇ ਆਉਂਗੀ, ਮੇਰੇ ਤੇਰੇ ਨਾਲ ਵਾਅਦਾ ਹੈ। ਤੇ ਮਹਾਰਾਣੀ ਸਾਹਿਬ ਨੇ ਅੱਜ ਵਾਅਦਾ ਪੂਰਾ ਕੀਤਾ। ਤੇ ਮੈਂ ਇੰਨੀ ਤੇ 65,000 ਨੌਜਵਾਨਾਂ ਨੂੰ ਇੱਥੇ ਰੋਜ਼ਗਾਰਾਂ ਦਾ ਮੌਕਾ ਮਿਲੇਗਾ। ਬਾਕੀ ਮਹਾਰਾਣੀ ਸਾਹਿਬ ਸਾਰਾ ਤੁਹਾਨੂੰ ਦੱਸਣਗੇ ਕਿਹੜੀ ਕਿਹੜੀ ਇੰਡਸਟਰੀ ਇੱਥੇ ਆਏਗੀ, ਕਿੱਥੇ ਲੱਗੇਗੀ, ਕੀ ਹੋਏਗਾ, ਸਾਰਾ ਕੁਝ ਦੱਸਣਗੇ। ਤੇ ਮੈਂ ਚਲੋ ਮੈਂ ਉਲਾਂਭਾ ਨਹੀਂ ਦੇ ਸਕਦਾ, ਮਹਾਰਾਣੀ ਸਾਹਿਬ ਹਲਕਾ ਰਾਜਪੁਰਾ ਤਾਂ ਜਿਤਾਇਆ ਹੀ ਹੈ ਸਾਰਿਆਂ ਨੇ। ਤੁਹਾਡਾ ਇਹਦਾ ਵੀ ਧੰਨਵਾਦ। ਥੋੜ੍ਹੀ ਜਿਹੀ ਕਸਰ ਰਹਿ ਗਈ। ਅਸੀਂ ਤਾਂ ਬੜਾ ਕਹਿੰਦੇ ਹੁੰਦੇ ਸੀਗੇ ਵੀ ਇੱਕ ਵਾਰੀ ਮਹਾਰਾਣੀ ਸਾਹਿਬ ਨੂੰ ਜਿਤਾ ਦਿਓ, ਪਰ ਰਾਜਪੁਰਾ ਵਾਲਿਆਂ ਨੇ ਜਿਤਾ ਤਾ, ਕੋਈ ਉਲਾਂਭਾ ਵੀ ਨਹੀਂ ਹੈ ਇਹਨਾਂ ਤੋਂ। ਵੀ ਜਿੱਤ ਜਾਂਦੇ ਤਾਂ ਅੱਜ ਮਹਾਰਾਣੀ ਸਾਹਿਬ ਕੈਬਨਿਟ ਮੰਤਰੀ ਹੁੰਦੇ, ਅੱਜ ਤਾਂ ਇੰਡਸਟਰੀ ਆਈ ਹੈ। ਪਰ ਮੈਂ ਇੰਨੀ ਗੱਲ ਕਹਿ ਸਕਦਾ ਵੀ ਮਹਾਰਾਣੀ ਸਾਹਿਬ ਹੁਣ ਵੀ ਕੈਬਨਿਟ ਮੰਤਰੀ ਤੋਂ ਉੱਤੇ ਕੰਮ ਕਰਨਗੇ, ਮੇਰਾ ਤੁਹਾਡੇ ਨਾਲ ਵਾਅਦਾ। ਕਰ ਵੀ ਰਹੇ।
ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ!
ਤੇ ਦੂਜੀ ਗੱਲ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਮੇਰੇ ਕੋਲ ਸ਼ਬਦ ਨਹੀਂ। ਪਹਿਲਾਂ
ਜਗਦੀਸ਼ ਜੀ, ਦਿਵਾਕਰ ਜੀ, ਸੋਗੀ ਸਾਹਿਬ ਵਿਰਾਜਮਾਨ ਹੋਣਗੇ। ਤੇ ਬਾਕੀ ਮੈਂ ਸਾਰੇ ਆਪਣੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਨੂੰ, ਇੱਥੇ ਦੀ ਬਿਜ਼ਨਸ ਲੌਬੀ ਨੂੰ, ਸਾਰੀਆਂ ਭੈਣਾਂ ਨੂੰ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਮੈਡਮ ਜੀ, ਅੱਜ ਇੱਥੇ ਇਹ ਤੁਸੀਂ ਪ੍ਰੋਗਰਾਮ ਰੱਖਿਆ, ਇਹਦੇ ਬਾਰੇ ਜਾਣਕਾਰੀ ਦਿਓ ਜਿਹੜਾ।
ਅੱਜ ਜਿਹੜਾ 28 ਤਰੀਕ ਨੂੰ ਪ੍ਰਧਾਨ ਮੰਤਰੀ ਜੀ ਨੇ ਕੈਬਨਿਟ ਦੇ ਵਿੱਚ ਇਹ ਪਾਸ ਕੀਤਾ ਹੈ ਕਿ 12 ਸ਼ਹਿਰ ਜਿਹੜੇ ਨੇ, ਜਿਹੜੇ ਗ੍ਰੀਨਫੀਲਡ ਇੰਡਸਟਰੀਅਲ ਕੋਰੀਡੋਰ ਦੇ ਬਣ ਰਹੇ ਨੇ ਪੂਰੇ ਹਿੰਦੁਸਤਾਨ ਦੇ ਵਿੱਚ, ਉਹਨਾਂ ਦੇ ਵਿੱਚੋਂ ਰਾਜਪੁਰੇ ਨੂੰ ਇੱਕ ਨਿਯੁਕਤ ਕੀਤਾ ਗਿਆ। ਉਸ ਦੇ ਲਈ ਧੰਨਵਾਦ ਕਰਨ ਦੇ ਲਈ ਇਹ ਪ੍ਰੋਗਰਾਮ ਰੱਖਿਆ ਗਿਆ ਹੈ ਔਰ ਨਾਲ ਸਾਰਿਆਂ ਨੂੰ ਮਿਲਣ ਦਾ।
ये जगह कहाँ पर है मैडम? ये बिना लोग कंफ्यूज हो रहे हैं।
ये जगह पता चल जाएगी। जो मुझे अभी तक समझ है, वो जो 1100 एकड़ सेरा, सेरी, अकड़ी, पबरा, तख्तू माजरे में कैप्टन साहब ने करवाई थी, 384।
1100 एकड़ ਸੀ।
1100 एकड़ ਉਹਦੇ ਵਿੱਚ ਹੋਊਗਾ। ਜੇ ਇਹਦੀ ਕੋਈ ਹੋਰ ਸਪਸ਼ਟੀਕਰਨ ਹੋਊਗੀ, ਕਿਉਂਕਿ ਮੈਨੂੰ ਹਾਲੇ ਇੰਨਾ ਪਤਾ ਨਹੀਂ ਚੱਲਿਆ ਕਿ ਕਿੱਥੇ ਹੈ, ਪਰ ਜੋ ਸਮਝ ਹੈ ਕਿ ਜਿਹੜਾ ਉਹ ਬਣਿਆ ਸੀ, ਉਹ ਵੀ ਇੱਕ ਨੈਸ਼ਨਲ ਇੰਡਸਟਰੀਅਲ ਕੋਰੀਡੋਰ ਦੇ ਨਾਂ ਦੇ ਹੇਠਾਂ ਇੱਕ ਬਾਡੀ ਬਣੀ ਸੀ, ਉਹਦੇ ਨਾਲ ਬਣਿਆ ਸੀ। ਉਹਦੇ ਲਈ 384 ਜਾਂ ਕੁਝ ਕਰੋੜ ਦਿੱਤੇ ਵੀ ਸੀ ਤੇ ਮੇਰੇ ਖਿਆਲ 'ਚ ਉਹੀ ਜਗ੍ਹਾ ਹੋਏਗੀ।
तो कंफ्यूज हो रही है, IT park है या इंडस्ट्रियल पार्क जो है मोदी सरकार करा रहा है या पंजाब सरकार करवा रही है, लोग कंफ्यूज है आपस में, IT park है।
देखो, नहीं, IT park नहीं है ये है जहाँ ये IT, शायद कोई IT hub आए। ये जैसे कोई केमिकल है, कोई और टेक्सटाइल की फैक्ट्री है, इसमें थोड़े थोड़े प्लॉट कटे जाएंगे, जैसे पहले नहीं हुए जो श्री राम जी ने करवाए थे।
सील केमिकल।
हाँ, सील केमिकल में ना, वहाँ फूड और बेवरेज, यहाँ फूड और बेवरेज का भी हर एक किस्म का जो इंडस्ट्रियल बनाना चाहते हैं कोई, उसको प्लॉट मिलेगा।
ਚਲੋ ਸਰ, ਮੈਡਮ, ਥਾਂ ਦਾ ਇੱਧਰ ਉੱਧਰ ਹੋ ਸਕਦੇ, ਇਹ ਤਾਂ ਕਨਫਰਮ ਹੈ ਨਹੀਂ ਰਾਜਪੁਰੇ ਮਿਲ ਗਿਆ ਇੰਡਸਟਰੀ ਫੈਸਿਲਿਟੀ?
ਉਹ ਤਾਂ ਹੁਣ ਮੈਂ ਕੀ ਕਨਫਰਮ ਕਰਾਂ, ਉਹ ਤਾਂ ਕੈਬਨਿਟ 'ਚ ਪਾਸ ਹੋ ਗਿਆ, ਉਹ ਤਾਂ ਅਟਲ ਹੈ।
ਥਾਂ ਦਾ ਕਿਲੋਮੀਟਰ, 2 ਕਿਲੋਮੀਟਰ ਇੱਧਰ ਉੱਧਰ ਹੋ ਸਕਦੀ ਹੈ।
ਅਟਲ ਹੈ।
ਮਹਾਰਾਣਾ ਸਾਹਿਬ, ਕਿਸ ਤਰ੍ਹਾਂ ਦੇ ਸਨਅਤੀ ਉਦਯੋਗ ਆਉਣਗੇ ਇੱਥੇ?
ਹਾਂਜੀ?
ਕਿਸ ਤਰ੍ਹਾਂ ਦੇ ਸਨਅਤ ਉਦਯੋਗ ਆਉਣਗੇ ਇੱਥੇ ਜੀ? ਮਤਲਬ ਕਿਸ ਤਰ੍ਹਾਂ ਦੇ ਉਦਯੋਗ, ਕਿਸ ਤਰ੍ਹਾਂ ਦੇ ਆਉਣਗੇ?
ਦੇਖੋ, ਇਹ ਮੈਂ ਕਹਿ ਨਹੀਂ ਸਕਦੀ। ਇਹ ਹੁਣ ਪੰਜਾਬ ਗਵਰਨਮੈਂਟ ਔਰ ਸੈਂਟਰਲ ਗਵਰਨਮੈਂਟ, ਮੌਕੇ ਦੀ ਸਰਕਾਰ ਬੈਠ ਕੇ ਜਿਹੜੇ ਆ ਕੇ ਇੱਥੇ ਕੰਮ ਕਰਨਾ ਚਾਹਣਗੇ, ਉਹਨਾਂ ਨੂੰ ਇਨਵਾਈਟ ਕੀਤਾ ਜਾਊਗਾ ਔਰ ਮੇਰੇ ਖਿਆਲ 'ਚ ਅੱਛਾ ਰਿਸਪੌਂਸ ਹੋਊਗਾ, ਕਿਉਂਕਿ ਜਿਹੜਾ ਸਿਚੁਏਸ਼ਨ ਹੈ ਜਿੱਥੇ ਰਾਜਪੁਰਾ ਹੈ ਕਿ ਜਿਸ ਤਰ੍ਹਾਂ ਮੈਂ ਕਿਹਾ ਏਅਰਪੋਰਟ, ਜੇ ਕਿਸ ਚੀਜ਼ ਦੀ ਲੋੜ ਹੈ ਇੰਡਸਟਰੀ ਨੂੰ, ਏਅਰਪੋਰਟ ਨੇੜੇ ਹੋਣਾ ਚਾਹੀਦਾ, ਸੜਕਾਂ ਵਧੀਆ ਹੋਣੀਆਂ ਚਾਹੀਦੀਆਂ ਨੇ, ਰੇਲ ਹੈਡ ਅੱਛਾ ਹੋਣਾ ਚਾਹੀਦਾ ਹੈ। ਇਹ ਸਾਰਾ ਕੁਝ ਰਾਜਪੁਰੇ ਦੇ ਵਿੱਚ ਹੈ।
ਮਹਾਰਾਣੀ ਸਾਹਿਬਾ, ਇਲੈਕਸ਼ਨਾਂ ਦੇ ਵਿੱਚ ਬੀਜੇਪੀ ਦੀ ਹਾਲਤ ਬਹੁਤ ਪਤਲੀ ਸੀ ਪੰਜਾਬ ਦੇ ਵਿੱਚ, ਕਿਉਂਕਿ ਲਗਾਤਾਰ ਕਿਸਾਨਾਂ ਦਾ ਵਿਰੋਧ ਹੋ ਰਿਹਾ ਸੀ, ਪਰ ਰਾਜਪੁਰਾ ਸੀਟ ਤੋਂ ਲੀਡ ਮਿਲੀ ਹੈ। ਕਿਹਾ ਜਾ ਸਕਦਾ ਕਿ ਇਹ ਤੋਹਫਾ ਦਿੱਤਾ ਮੋਦੀ ਸਾਹਿਬ ਨੇ ਜਾਂ ਫਿਰ ਪਹਿਲਾਂ ਤੋਂ ਪਲਾਨਿੰਗ ਸੀਗੀ?
ਮੇਰੇ ਖਿਆਲ 'ਚ ਪਲਾਨਿੰਗ ਤਾਂ ਸਾਰੇ ਕਰਦੇ ਨੇ, ਪਰ ਜਦ ਦੇਣ ਦਾ ਟਾਈਮ ਆਉਂਦਾ ਨਾ, ਉਹ ਜਿਹੜਾ ਇੰਚਾਰਜ ਹੁੰਦਾ ਨਾ, ਉਹੀ ਦਿੰਦਾ ਹੈ। ਸੋ ਮੋਦੀ ਸਾਹਿਬ ਨੇ ਸਾਨੂੰ ਤੋਹਫਾ ਦਿੱਤਾ ਹੈ।
ਕਿਉਂਕਿ ਪਹਿਲਾਂ ਵੀ ਰਾਜਪੁਰਾ ਇੰਡਸਟਰੀਅਲ ਹੱਬ ਵਜੋਂ ਜਾਣਿਆ ਜਾਂਦਾ ਸੀਗਾ, ਪਰ ਹੁਣ ਕੁਝ ਸਮੇਂ ਤੋਂ ਜਿਹੜੀ ਰਾਜਪੁਰਾ ਦੀ ਇੰਡਸਟਰੀ ਸੀਗੀ, ਟੋਟਲ ਪਲਾਇਨ ਹੋ ਗਈ ਰਾਜਪੁਰਾ ਤੋਂ, ਕੁਝ ਇੰਡਸਟਰੀਆਂ ਜਿਹੜੀਆਂ ਰਹਿ ਗਈਆਂ, ਤੇ ਹੁਣ ਜਿਹੜਾ ਦੁਬਾਰਾ ਇਹ ਪ੍ਰੋਜੈਕਟ ਮਿਲਿਆ ਹੈ, ਤੇ ਇਸ ਨਾਲ ਕਿਤੇ ਨਾ ਕਿਤੇ ਵਪਾਰ ਨੂੰ ਵਾਧਾ ਹੋਏਗਾ ਪੰਜਾਬ 'ਚ?
ਵਾਧਾ ਹੋਊਗਾ, ਜ਼ਰੂਰ ਹੋਊਗਾ, ਪਰ ਸਾਨੂੰ ਪੰਜਾਬ 'ਚ ਵੀ ਨਾ ਆਪਣਾ ਵਾਤਾਵਰਨ ਥੋੜ੍ਹਾ ਜਿਹਾ ਹੋਰ ਠੀਕ ਕਰਨਾ ਪਊ।
ਤੁਸੀਂ ਕਿਸਾਨੀ ਮੁੱਦੇ ਦੀ ਗੱਲ ਕੀਤੀ ਹੈ, ਮਾਹੌਲ ਠੀਕ ਕਰਨ ਦੀ, ਇਹਦੇ ਵਾਸਤੇ ਕੀ ਪ੍ਰਯਾਸ ਹੈ? ਜਦਕਿ ਕਿਸਾਨ ਯੂਨੀਅਨ ਵਾਲੇ ਤਾਂ ਇਹ ਕਹਿੰਦੇ ਵੀ ਸਾਡੇ ਗੱਲ ਕਰਨ ਦੇ ਜਿਹੜੇ ਅਸੀਂ ਰਸਤੇ ਖੋਲ੍ਹ ਕੇ ਰੱਖੇ ਹੋਏ ਆ, ਸਰਕਾਰ ਸਾਡੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ।
ਇਹ ਗਲਤ ਗੱਲ ਹੈ। ਸਰਕਾਰ ਜ਼ਰੂਰ ਗੱਲ ਕਰਨਾ ਚਾਹੁੰਦੀ ਹੈ ਔਰ ਮੇਰੇ ਖਿਆਲ 'ਚ ਇਹ ਜਿਹੜਾ ਇੱਕ ਦੂਜੇ ਨਾਲ ਜਿਹੜਾ ਵਿਵਾਦ ਹੈ ਨਾ, ਇਹ ਨੁਕਸਾਨਦਾਇਕ ਹੈ ਕਿਸਾਨਾਂ ਲਈ, ਪੰਜਾਬ ਦੇ ਲਈ। ਔਰ ਇਹਨੂੰ ਮੈਂ ਤਾਂ ਕਹਿੰਦੀ ਹਾਂ ਜਲਦ ਤੋਂ ਜਲਦ ਗਵਰਨਮੈਂਟ ਨੂੰ ਵੀ ਸੋਚ ਕੇ ਇਸ ਨੂੰ ਜਲਦੀ ਕਰਨਾ ਚਾਹੀਦਾ ਹੈ। ਗਵਰਨਮੈਂਟ ਜ਼ਰੂਰ ਕਰੂਗੀ ਔਰ ਕਿਸਾਨ ਵੀ ਆਪਣਾ ਵਿੱਚ ਜੋ ਵੀ ਉਹਨਾਂ ਦੀਆਂ ਮੰਗਾਂ ਪਾਓ। ਮੈਂ ਤਾਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਤੁਹਾਡੇ ਰਾਹੀਂ, ਮਾਨ ਸਾਹਿਬ ਜਦ ਆਉਣਗੇ ਕੱਲ੍ਹ, ਦੇਖੋ ਕਿਸਾਨੀ ਦਾ ਸਟੇਟ ਸਬਜੈਕਟ ਵੀ ਹੁੰਦਾ, ਸੈਂਟਰਲ ਸਬਜੈਕਟ ਵੀ ਹੁੰਦਾ। ਹਰਿਆਣੇ ਨੇ ਕਿਸਾਨਾਂ ਦੀਆਂ 23 ਦੀਆਂ 23 MSP ਦੇ ਲਈ ਗਾਰੰਟੀ ਦਿੱਤੀ ਸਟੇਟ ਨੇ ਔਰ ਬਹੁਤ ਕੁਝ ਦਿੱਤਾ ਹੈ। ਤਾਂ ਸਾਡੇ ਪੰਜਾਬ ਨੂੰ ਜਿਹੜੇ ਕਹਿੰਦੇ ਆ ਕਿ ਹੈ ਪੰਜਾਬ ਹੈ ਅੰਨਦਾਤਾ, ਸੋ ਪੰਜਾਬ ਜਿਹੜੀ ਸਰਕਾਰ ਹੈ ਪੰਜਾਬ ਦੀ, ਉਹਨੂੰ ਮੁੱਖ ਰੱਖ ਕੇ ਪੰਜਾਬ ਸਰਕਾਰ ਨੂੰ ਵੀ ਆਪਣੇ ਵੱਲੋਂ ਇਹ ਗਾਰੰਟੀ ਦੇ ਦੇਣੀ ਚਾਹੀਦੀ ਹੈ।
Madam, project को completion time frame,
Punjab ਸਰਕਾਰ ਨੇ ਤਾਂ ਪਹਿਲੇ ਅਨਾਉਂਸ ਕੀਤਾ ਸੀ ਆਮ ਆਦਮੀ ਪਾਰਟੀ ਨੇ ਵੀ ਅਸੀਂ 23 ਫਸਲਾਂ ਤੇ MSP ਦੇਵਾਂਗੇ, ਚੁਣਾਵ ਤੋਂ ਪਹਿਲੇ ਕਰਿਆ ਸੀ, ਪਰ ਹਾਲੇ ਤੱਕ ਨਹੀਂ ਦਿੱਤੀ।
ਫਿਰ ਦਿੰਦੇ ਕਿਉਂ ਨਹੀਂ?
ਇਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੇ ਆਪਣੇ ਵਾਅਦੇ ਤਾਂ ਕੀਤੇ ਹੈ ਨਹੀਂ, ਤਾਂ ਇਹ ਤਾਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਕਰਨ, ਸਾਨੂੰ ਖੁਸ਼ੀ ਹੋਏਗੀ।
time frame कितना है इस प्रोजेक्ट, इस सारे इसका कंप्लीशन?
ਕੋਈ ਸਮਾਂ ਨਿਸ਼ਚਿਤ ਹੋਇਆ ਕੋਈ ਇਸ ਪ੍ਰੋਜੈਕਟ ਦਾ ਕਿ ਕਿੰਨੇ ਸਮੇਂ 'ਚ ਪੂਰਾ ਹੋਏਗਾ?
ਇਹ ਮੈਨੂੰ ਪਤਾ ਨਹੀਂ ਜੀ, ਪਰ ਮੇਰੇ ਖਿਆਲ 'ਚ ਇੱਕ
ये कॉस्ट शेयरिंग
3 ਸਾਲ, 3 ਸਾਲ ਹੈ, 3 ਸਾਲ ਹੈ,
ਵਾਰੀ ਤਿੰਨ ਚਾਰ, ਹਾਂ, 3 ਸਾਲ।
और कॉस्ट शेयरिंग सेंटर और स्टेट में या 100% सेंटर देगी?
2027 ਤੱਕ।
मुझे इतना डिटेल नहीं है। जो पहले जो कैप्टन साहब ने किया था, उसमें 380 84 करोड़ के करीब उन्होंने लैंड एक्विजिशन के लिए दे दिए थे पैसे।
सील करने का
हाँ, तो बाकी दूसरा जो उन्होंने एक बॉडी बनाई थी नेशनल इंडस्ट्रियल कॉरपोरेशन की, वो उसने पैसे देने थे। तो अभी मुझे पूरा इसका मैंने पता नहीं किया, पर पता करके आपको ज़रूर हम नोट भेज
ਮੈਮ, ਰਾਜਪੁਰਾ ਦੇ ਵਿੱਚ ਦੇਖੋ ਜੰਕਸ਼ਨ ਹੈ ਸਟੇਸ਼ਨ ਦਾ, ਕਈ ਜਗ੍ਹਾ ਤੋਂ ਇੱਥੋਂ ਗੱਡੀਆਂ ਟਰਨ ਹੁੰਦੀਆਂ, ਤਾਂ ਇਸ ਦੇ ਵਿੱਚ ਕਈ ਅਹਿਮ ਗੱਡੀਆਂ ਜਿਹੜੀਆਂ ਰਾਜਪੁਰ ਦੇ ਵਿੱਚ ਠਹਿਰਾਵ ਨਹੀਂ ਹੈ। ਤਾਂ ਹੁਣ ਰਵਨੀਤ ਸਿੰਘ ਬਿੱਟੂ ਕੇਂਦਰੀ ਰਾਜ ਮੰਤਰੀ ਬਣ ਚੁੱਕੇ ਆ ਰੇਲਵੇ ਦੇ, ਤਾਂ ਉਹਨਾਂ ਨੂੰ ਕੋਈ ਮੁਲਾਕਾਤ ਕਰਕੇ ਰਾਜਪੁਰਾ 'ਚ ਕੋਈ ਠਹਿਰਾਵ ਦੀ ਕੋਸ਼ਿਸ਼ ਕੀਤੀ ਜਾਏ?
ਦੇਖੋ, ਜ਼ਰੂਰ ਜੋ ਤੁਹਾਡੀ ਮੰਗ ਹੈ ਦਵਾਂਗੇ, ਪਰ ਕਈ ਵਾਰੀ ਕਈ ਟੈਕਨੀਕਲ ਗੱਲਾਂ ਹੁੰਦੀਆਂ ਨੇ ਕਿ ਜਿਹੜੀ ਟਾਈਮ ਫਰੇਮ ਹੁੰਦੇ ਨੇ ਨਾ, ਜੇ 2 ਮਿੰਟਾਂ ਲਈ ਵੀ ਕਿਤੇ ਰੁਕੇ, ਉਹ ਫਿਰ ਉਹਨੂੰ ਅੱਗੇ ਓਨੇ ਘੰਟੇ ਉਹ ਕੁਛ ਕਾਫੀ ਅੱਧਾ ਘੰਟਾ ਲੇਟ ਹੋ ਜਾਂਦੀ ਹੈ, ਜੋ ਵੀ ਹੁੰਦੀ ਹੈ। ਇਹ ਇੱਕ ਵਾਰੀ ਮੈਂ ਬਹੁਤ ਪ੍ਰਯਾਸ ਕੀਤਾ ਸੀ ਕਿ ਜ਼ਰੂਰ ਰੋਕੋ, ਇਸ ਨੂੰ ਵੀ ਰੋਕੋ।